ਅਮਨ ਦੇ ਮਾਮੇ ਦੀ ਤੇ ਉਸਦੇ ਚਾਚੇ ਨਾਲ, ਅਮਨ ਦੇ ਚਾਚੇ ਨਾਲ ਅਮਨ ਦੇ ਮਾਮੇ ਦੀ ਲੜਾਈ ਹੋ ਜਾਂਦੀ ਹੈ ਤੇ ਕਾਫੀ ਬੋਲਬਾਲਾ ਵੱਧ ਜਾਂਦਾ, ਜਿੱਥੋਂ ਅਮਨ ਤੇ ਉਸਦੀ ਮਾਮੀ ਖੇਤੋਂ ਆਉਂਦੀਆਂ ਹਨ ਤੇ ਰਾਜ ਨੂੰ ਤੇ ਉਸ ਤੋਂ ਗੱਲਬਾਤ ਪੁੱਛਦੀਆਂ ਨੇ। ਤੇ ਫਿਰ ਉਸ ਦਾ ਜਿਹੜਾ ਮਾਮਾ ਹੁੰਦਾ ਹੈ, ਉਹ ਸਾਰੀ ਸਟੋਰੀ ਦੱਸਦਾ ਹੈ ਕਿ ਇਸ ਤਰ੍ਹਾਂ ਮੈਂ ਆ ਰਿਹਾ ਸੀ ਤੇ ਇਸ ਨੇ ਮੈਨੂੰ ਸੁਣਾ ਕੇ ਬੋਲ ਮਾਰੇ ਕਿ ਭੈਣ ਘਰੇ ਭਰਾ ਕੁੱਤਾ ਤੇ ਸਹੁਰੇ ਘਰੇ ਜਵਾਈ ਕੁੱਤਾ। ਇਸ ਤਰ੍ਹਾਂ ਕਰਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਫਿਰ ਮੈਂ ਵੀ ਅੱਗੋਂ ਬੋਲਣ ਲੱਗ ਪਿਆ ਤੇ ਵਿੱਚ ਰਾਜ ਆ ਗਿਆ, ਨਹੀਂ ਤੇ ਸਾਡਾ ਮੁੱਦਾ ਕਾਫੀ ਜ਼ਿਆਦਾ ਭਖ ਜਾਣਾ ਸੀ। ਤੇ ਉਧਰ ਜਿਹੜਾ ਉਸਦਾ ਚਾਚਾ ਹੁੰਦਾ, ਆਪਦੇ ਮੁੰਡੇ ਨੂੰ ਬੋਲ ਮਾਰਦਾ ਹੈ ਕਿ ਤੂੰ ਤਾਂ ਐਂ ਤੁਰਿਆ ਆਉਣਾ ਹੈ ਵਿਹਲਾ ਹੀ, ਜਿਵੇਂ ਕਿਤੇ ਬਾਹਰ ਜਾਣਾ ਹੋਵੇ, ਤੇ ਤੂੰ ਤਾਂ ਕੀ ਨਾਂ ਦੂਜਾ ਕੋਈ ਡਾਂਗ ਨਹੀਂ। ਤੇ ਉਹ ਅੱਗੋਂ ਕਹਿੰਦਾ ਹੈ ਕਿ ਮੈਨੂੰ ਘਰਦਿਆਂ ਨੇ ਡਾਂਗ ਨਹੀਂ ਚੱਕਣ ਦਿੱਤੀ ਤੇ ਨਾ ਹੀ ਮੈਨੂੰ ਉਹਨਾਂ ਨੇ ਕੁਝ ਹੱਥੋਂ ਫੜਨ ਦਿੱਤਾ ਹੈ ਤੇ ਮੈਂ ਲੜਾਈ ਕਿਸ ਤਰ੍ਹਾਂ ਕਰ ਸਕਦਾ ਹਾਂ। ਇਸੇ ਤਰ੍ਹਾਂ ਕਰਕੇ ਇੱਧਰ ਇਹਨਾਂ ਦੀ ਕਾਫੀ ਜ਼ਿਆਦਾ ਦੋਵੇਂ ਮਾਂ ਪਿਓ ਪੁੱਤ ਬੋਲਦੇ ਨੇ। ਤੇ ਉੱਧਰ ਜਿਹੜੀ ਉਹਨਾਂ ਦੀ ਅਮਨ ਦੀ ਮਾਂ ਹੁੰਦੀ ਹੈ, ਉਸ ਦੀ ਚਾਚੀ ਦੇ ਘਰੇ ਆਉਂਦੀ ਹੈ ਤੇ ਉਸ ਦੀ ਨੂੰਹ ਨੂੰ, ਚਾਚੀ ਦੀ ਨੂੰ ਤੇ ਚਾਚੀ ਨੂੰ ਖੂਬ ਖਰੀਆਂ ਖੋਟੀਆਂ ਸੁਣਾਉਂਦੀ ਹੈ। ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਲੜਾਈ ਹੁੰਦੀ ਹੈ ਤੇ ਜਿਹੜੀ ਕਿ ਉਸ ਦੀ ਚਾਚੀ ਹੁੰਦੀ, ਉਹ ਕਹਿੰਦੀ ਹੈ ਕਿ ਨਾ ਤੁਸੀਂ ਬਾਹਰ ਜੀਣ ਦਿੰਦੇ ਹੋ, ਨਾ ਸਾਨੂੰ ਘਰੇ ਜੀਣ ਦਿੰਦੇ ਹੋ, ਤੁਸੀਂ ਹੀ ਬਣੇ ਫਿਰਦੇ ਜੇ, ਕਦੇ ਜਵਾਈ ਪੁੱਤ ਨਹੀਂ ਬਣਦੇ। ਇਸ ਤਰ੍ਹਾਂ ਕਰਕੇ ਕਾਫੀ ਸਾਰੇ ਬੋਲ ਬੋਲਦੀ ਤੇ ਉਹ ਵੀ ਅੱਗੋਂ ਕਾਫੀ ਜ਼ਿਆਦਾ ਉਹਨਾਂ ਦੀ ਬੇਇੱਜ਼ਤੀ ਕਰਦੀ ਹੈ ਕਿ ਕਿਉਂ ਨਹੀਂ ਬਣਦੇ, ਉਹ ਪੁੱਤਾਂ ਨਾਲੋਂ ਵੀ ਵੱਧ ਕੇ ਜਵਾਈ ਹੁੰਦੇ ਨੇ। ਇਸ ਤਰ੍ਹਾਂ ਕਰਕੇ ਇਹਨਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ। ਬਾਅਦ ਵਿੱਚ ਉਹ ਆਪਦੇ ਘਰ ਚਲੀ ਜਾਂਦੀ ਹੈ ਤੇ ਇਹ ਚਾਚੀ ਤੇ ਆਪਦੀ ਨੂੰਹ ਨਾਲ ਗੱਲਾਂ ਬਾਤਾਂ ਕਰਦੀਆਂ ਨੇ ਕਿ ਇਹ ਤਾਂ ਸੱਪ ਵਾਂਗੂ ਉੱਤੇ ਹੀ ਪੈਲੀ ਦੇ ਬੈਠੀਆਂ ਹੋਈਆਂ ਏ, ਕਿਤੇ ਇਹਦਾ ਸਿਆਪਾ ਮੁੱਕੇ ਤਾਂ ਪੈਲੀ ਸਾਡੇ ਹੱਥ ਆਵੇ। ਇਸ ਤਰ੍ਹਾਂ ਕਰਕੇ ਇਹਨਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਲੜਾਈ ਵੱਧਦੀ ਹੈ ਕਿ ਉਹਦੀ ਨੂੰਹ ਕਹਿੰਦੀ ਹੈ ਕਿ ਉਹ ਨੂੰਹ ਆਪਦੀ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਖੇਤ ਕਿਉਂ ਨਹੀਂ ਜਾਣ ਦਿੱਤਾ? ਕਹਿੰਦੀ ਇਸੇ ਕਰਕੇ ਹੀ ਮੈਂ ਜਾਣ ਨਹੀਂ ਦਿੱਤਾ। ਬਾਅਦ ਵਿੱਚ ਅਮਨ ਘਰ ਆਉਂਦੀ ਹੈ ਤੇ ਆਪਣੀ ਭੈਣ ਅੰਜਲੀ ਨੂੰ ਕਹਿੰਦੀ ਹੈ ਕਿ ਇੰਨਾ ਜ਼ਿਆਦਾ ਮੁੱਦਾ ਭਖ ਚੁੱਕਿਆ, ਹੁਣ ਚੁੱਪ ਕੀਤਿਆਂ ਕੁਛ ਨਹੀਂ ਬਣਨਾ, ਕਿ ਆਪਾਂ ਨੂੰ ਬੋਲਣਾ ਹੀ ਪੈਣਾ ਹੈ ਦੋਵਾਂ ਭੈਣਾਂ ਨੂੰ। ਕੀ ਹੋਇਆ ਕਿ ਆਪਾਂ ਭੈਣਾਂ, ਆਪਣੇ ਸਿਰ 'ਤੇ ਪਿਓ ਨਹੀਂ, ਆਪਣੇ ਕੋਲ ਭਰਾ ਨਹੀਂ, ਤੇ ਹੁਣ ਇਹ ਥੋੜ੍ਹਾ ਹੈ ਕਿ ਸਿਰ ਦੇ ਉੱਤੋਂ ਪਾਣੀ ਹੀ ਲੰਘਾ ਦੇਣਾ ਹੈ। ਤੇ ਫਿਰ ਅੰਜਲੀ ਕਹਿੰਦੀ ਹੈ ਕਿ ਮੈਨੂੰ ਵੀ ਲੈਣ ਆ ਰਿਹਾ, ਤੇ ਉਹ ਕਹਿੰਦੀ ਕੋਈ ਨਹੀਂ, ਉਹ ਵੀ ਇਸ ਘਰ ਦਾ ਪੁੱਤ ਹੈ, ਜਵਾਈ ਹੈ, ਉਹਨੂੰ ਵੀ ਸਾਰੀ ਗੱਲ ਬਿਠਾ ਕੇ ਆਪਾਂ ਦੱਸਾਂਗੇ। ਦੂਸਰੇ ਪਾਸੇ ਅੰਜਲੀ ਦੀ ਸੱਸ ਅਤੇ ਅੰਜਲੀ ਦੀ ਵਿਚੋਲਣ ਦੋਵੇਂ ਜਾਣੀਆਂ ਵਿਹਲੀਆਂ ਬੈਠੀਆਂ ਗੱਲਾਂ ਮਾਰ ਰਹੀਆਂ ਹੁੰਦੀਆਂ ਨੇ, ਇੱਕ ਦੂਜੀ ਨਾਲ ਦੁੱਖ ਸੁੱਖ ਕਰਦੀਆਂ ਨੇ ਤੇ ਕਹਿੰਦੀਆਂ ਨੇ ਕਿ ਹਾਂ, ਕਿ ਉਹਨਾਂ ਨੇ ਸੂਟ ਤਾਂ ਬਹੁਤ ਹੀ ਸੋਹਣੇ ਦਿੱਤੇ ਸਨ, ਸੋਹਣੇ ਸੋਹਣੇ ਸੂਟ, ਪਹਿਲਾਂ ਵੀ ਮੈਂ ਸੋਹਣੇ ਹੀ ਪਾਉਂਦੀ ਸਾਂ ਤੇ ਹੁਣ ਤਾਂ ਮੇਰੀ ਨੂੰਹ ਨੇ ਵੀ ਸੋਹਣੇ ਹੀ ਸੂਟ ਉਹ ਦਿੰਦੇ ਨੇ ਤੇ ਸੋਹਣੇ ਹੀ ਅਸੀਂ ਪਾਉਂਦੇ ਹਾਂ। ਤੇ ਉੱਧਰੋਂ ਇਹਨਾਂ ਦੇ ਵਿੱਚ ਵੀ ਵਧੀਆ ਗੱਲਬਾਤ ਹੁੰਦੀ ਹੈ। ਤੇ ਦੂਜੇ ਪਾਸੇ ਇਹ ਪਲਾਨ ਕਰਦੇ ਹੁੰਦੇ ਹਨ ਕਿ ਕਿਸ ਤਰ੍ਹਾਂ ਇਹਨਾਂ ਨੂੰ ਪੈਲੀ ਤੋਂ ਹਟਾਇਆ ਜਾਵੇ, ਅਮਨ ਦੇ ਪ੍ਰਾਹੁਣੇ ਰਾਜ ਨੂੰ ਤੇ ਉਸ ਦੇ ਮਾਮੇ ਨੂੰ। ਤੇ ਇਹ ਦੋਵੇਂ ਪਲਾਨ ਬਣਾਉਂਦੇ ਨੇ ਕਿ ਉਹਨਾਂ ਦੇ ਆਪਾਂ ਮਾਮੇ ਨੂੰ ਮਾਰ ਦਿੰਦੇ ਹਾਂ ਤੇ ਰਾਜ ਦਾ ਨਾਂ ਲਗਾ ਦਾਂਗੇ ਕਿ ਇਸ ਨੇ ਪੈਲੀ ਦੇ ਪਿੱਛੇ ਮਾਰਿਆ ਹੈ, ਤੇ ਇਹ ਦੋ ਰਾਜ ਜੇਲ੍ਹ 'ਚ ਚਲਾ ਜਾਏਗਾ, ਮਾਮਾ ਮਰ ਜਾਏਗਾ ਤੇ ਪੈਲੀ 'ਤੇ ਸਿੱਧੇ ਦਾ ਸਿੱਧਾ ਹੱਕ ਆਪਣਾ ਆਏਗਾ ਤੇ ਆਪਣੇ ਹੱਥੀਂ ਪੈਲੀ ਆ ਜਾਏਗੀ। ਇਸ ਤਰ੍ਹਾਂ ਕਰਕੇ ਕਾਫੀ ਸਕੀਮਾਂ ਵਗੈਰਾ ਬਣਾਉਂਦੇ ਨੇ। ਤੇ ਜਿਹੜੀ ਅੰਜਲੀ ਦੀ ਸੱਸ ਹੁੰਦੀ, ਉਹ ਕੰਮ ਵਾਲੀ ਨਾਲ ਲੜ ਰਹੀ ਹੁੰਦੀ ਹੈ ਕਿ ਤੂੰ ਕਿਸ ਤਰ੍ਹਾਂ ਉਸ ਦੀ ਵਿਚੋਲਣ ਨੂੰ ਕਿਹਾ ਕਿ ਹਾਂ ਕਿ ਮੈਂ ਤੁਹਾਡਾ ਵੀ ਸਾਰਾ ਕੰਮ ਕਰ ਦਾਂਗੀ, ਤੂੰ ਸਾਡੇ ਪੈਸੇ ਜਿਹੜੇ ਲੈ ਆਈ ਉਹ ਦੇ ਦੇ ਤੇ ਕਿਤੇ ਵੀ ਜਾ ਕੇ ਆਪਦਾ ਕੰਮ ਕਰ ਲੈ।
ਇਸ ਤਰ੍ਹਾਂ ਉਹ ਕਹਿ ਰਹੀ ਹੈ ਕਿ ਮੈਂ ਤੁਹਾਡਾ ਕੰਮ ਨਹੀਂ ਛੱਡਾਂਗੀ, ਮੈਂ ਤੁਹਾਡਾ ਕੰਮ ਕਰਾਂਗੀ ਹੀ ਕਰਾਂਗੀ, ਤੁਹਾਡੇ ਨਾਲ ਤਾਂ ਮੇਰੀ ਬਹੁਤ ਚਿਰ ਤੋਂ ਚੱਲਦੀ ਹੈ। ਅਤੇ ਉੱਧਰ ਅੰਜਲੀ ਦਾ ਪ੍ਰਾਹੁਣਾ ਵੀ ਆ ਜਾਂਦਾ ਅਤੇ ਉਸ ਨੂੰ ਮਾਮਾ ਅਤੇ ਰਾਜ ਸਾਰੀ ਗੱਲਬਾਤ ਸੁਣਾਉਂਦੇ ਨੇ ਕਿ ਪੈਲੀ ਪਿੱਛੇ ਕੀ ਕੀ ਕੁਛ ਕਰਦੇ ਹਨ। ਇਸੇ ਤਰ੍ਹਾਂ ਉਹਨਾਂ ਦੇ ਜਵਾਈ ਨੂੰ ਸਾਰਾ ਪਤਾ ਲੱਗ ਜਾਂਦਾ ਹੈ ਉਸਦੇ ਚਾਚੇ ਕੇ ਬਾਰੇ ਕਿ ਹਾਂ, ਇਹ ਕੀ ਦਿਖਾਉਂਦੇ ਨੇ ਅਤੇ ਹੈ ਕੀ ਹਨ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। ਧੰਨਵਾਦ ਜੀ।